ਲਓ ਬਾਈ ਜੀ, ਆਹ ਬਰੀਡਰ ਵੱਡਾ ਬਾਈ ਰਾਜਨ ਵਾਲੇ ਕਬੂਤਰਾਂ ਚੋਂ ਆ। ਰਿਜ਼ਲਟ ਬਾਈ ਇਹਦਾ ਟੌਪ ਕਲਾਸ ਰਿਜ਼ਲਟ ਹੈ ਇਹਦਾ। ਲਓ ਬਾਈ ਜੀ, ਪੱਲੇ ਚੈੱਕ ਕਰੋ। ਬੱਚੇ ਬਹੁਤ ਉੱਡਦੇ ਆ, ਬਹੁਤ ਉਡਾਨ ਆ ਬੱਚਿਆਂ ਦੀ ਬਾਈ ਇਹਨਾਂ ਦੀ। ਆਹ ਲਓ ਬਾਈ ਜੀ, ਖੱਟੀਆਂ ਅੱਖਾਂ ਬਾਈ, ਲਾਲ ਚੋਟਾ ਸਿਰ ਦੇ ਵਿੱਚ ਵੀਰੇ ਦੇ।
ਓਏ ਮਾੜਾ ਉੱਡਦਾ ਹੀ ਨਹੀਂ।
ਲਓ ਜੀ ਪੰਜੇ, ਭੱਬੂ ਬਣਦਾ ਬਾਈ ਇਹਦੇ। ਲਓ ਬਾਈ ਜੀ, ਆਹ ਦੇਖ ਲਓ ਦੋਨੇ ਨਰ ਬਾਈ, ਇਹ ਵੀ ਰਾਜਨ ਵਾਲਿਆਂ ਕਬੂਤਰਾਂ ਚੋਂ ਆ। ਖੱਟੀਆਂ ਅੱਖਾਂ ਇਹਨਾਂ ਦੀਆਂ ਬਾਈ। ਤੇ ਬਾਕੀ ਆਹ ਲਓ ਬਾਈ ਇਹਦੇ ਪੱਲੇ ਕਰੋ ਚੈੱਕ। ਆਹ ਲਓ ਬਾਈ ਜੀ ਇਹਦਾ ਪੱਲਾ। ਲਓ ਬਾਈ ਜੀ ਪੰਜੇ, ਪੰਜਾਂ ਦੇ ਬਹੁਤ ਸਾਫ਼ ਆ ਕਬੂਤਰ। ਲਓ ਜੀ, ਕਰਾਉਣੇ ਆ ਦੂਜਿਆਂ ਦਾ ਸ਼ੌਂਕ ਬਾਈ। ਲਓ ਬਾਈ ਜੀ, ਆਹ ਹਜ਼ਾਰ ਵਾਲੇ ਕਬੂਤਰ ਆ ਬਾਈ, ਆਹ ਹਜ਼ਾਰ ਵਾਲੇ ਕਬੂਤਰਾਂ ਚੋਂ ਬਾਈ, ਤੇ ਕਰੋ ਚੈੱਕ ਬਾਈ, ਵੱਡਾ ਕਬੂਤਰ ਆ ਬਾਈ। ਆਹ ਲਓ ਪੱਲੇ ਪੂਰੇ ਚੌੜੇ ਪੱਲਿਆਂ ਦੇ ਆ ਬਾਈ ਇਹ, ਕਿਉਂਕਿ ਉਡਾਨ ਬਹੁਤ ਚੰਗੀ ਆ ਇਹਨਾਂ ਦੀ, ਬਹੁਤ ਜ਼ਿਆਦਾ ਚੌੜੇ ਪੱਲੇ ਨੇ। ਤੇ ਬਾਕੀ ਆ ਲਓ, ਇਹਦੇ 'ਚ ਹੈਗੀ ਸੀਗੀ ਮਿਸ ਗਾਲੜਾ ਦੀ ਥੋੜ੍ਹੀ ਜੀ, ਹਜ਼ਾਰ ਵਾਲੇ ਕਬੂਤਰਾਂ 'ਚ ਉਹਨਾਂ ਦੇ ਵਿੱਚ ਹੀ ਆ ਬਾਈ। ਵਾਈਟ ਅੱਖਾਂ ਪੂਰੀਆਂ, ਕਰੋ ਚੈੱਕ ਬਾਈ। ਬਾਕੀ ਦੂਜਿਆਂ ਦਾ ਕਰਾ ਕੇ। ਆਹ ਲਓ ਬਾਈ ਜੀ, ਆਹ ਮੀਰਾਬ ਚੋਂ, ਤੇ ਸਿਰ ਵੀ ਦੇਖੋ ਬਾਈ ਇਹਦਾ ਟੁੱਟਣ ਪੂਰਾ ਵਿੰਗੇ ਟੁੱਟਣ ਵਾਲਾ, ਬਹੁਤ ਚੰਗਾ ਜਾਨਵਰ ਆ ਬਾਈ ਇਹ ਵੀ। ਇਹ ਰਾਜਨ ਵਾਲਿਆਂ 'ਚ ਮਿਸ ਪਾ ਕੇ ਬਾਈ ਬਹੁਤ ਟੌਪ ਉੱਡਦੇ ਨੇ ਇਹਨਾਂ ਦੇ, ਬਹੁਤ ਸੋਹਣੇ ਉੱਡੇ ਨੇ। ਆਹ ਲਓ ਜੀ, ਪੱਲਿਆਂ ਦਾ ਕਰੋ ਸ਼ੌਂਕ ਬਾਈ। ਆਹ ਲਓ ਜੀ ਦੂਜਾ ਪੱਲਾ, ਤੇ ਲਓ ਬਾਈ ਜੀ ਪੰਜੇ ਦੇ ਕਰੋ ਪੰਜਾਂ ਦਾ ਸ਼ੌਂਕ। ਖੁਸ਼ਕ ਪੰਜੇ ਆ ਬਾਈ ਇਹਦੇ, ਪੂਰੇ ਜਾਮਣੀ ਪੰਜੇ। ਤੇ ਬਾਕੀ ਹੋਰ ਦਾ ਕਰਾਉਂਦੇ ਆ ਸ਼ੌਂਕ। ਆਹ ਲਓ ਬਾਈ ਜੀ, ਕਰੋ ਸ਼ੌਂਕ ਇਹਦਾ ਰਾਜਨ ਵਾਲਾ, ਇਹ ਵੀ ਵੱਡਾ ਬਰੀਡਰ ਆ ਬਾਈ, ਅੱਖ ਦਾ ਸ਼ੌਂਕ ਕਰੋ। ਲਓ ਜੀ, ਲਓ ਜੀ ਪੱਲਿਆਂ ਦਾ ਕਰੋ ਬਾਈ ਸ਼ੌਂਕ। ਲਓ ਬਾਈ ਜੀ, ਪੂਰੇ ਚੌੜੇ ਪੱਲੇ ਆ ਬਾਈ।
ਲਓ ਜੀ ਪੰਜੇ ਬਾਈ, ਪੈਰਾਂ ਤੇ ਬਾਈ ਡੱਕੇ ਨੇ ਇਹਦੇ। ਆਹ ਲਓ ਜੀ, ਪੈਰਾਂ ਤੇ ਡੱਕਿਆ ਤੇ ਪੈਰ ਪੂਰੇ ਖੁਸ਼ਕ, ਜੋੜ ਬੰਦ, ਪੂਰੇ ਬੰਦ ਜੋੜਦੇ ਆ ਬਾਈ ਇਹ। ਬਹੁਤ ਸੋਹਣੇ ਜਾਨਵਰ ਆ। ਕਰਾਉਣੇ ਅੱਗੇ ਸ਼ੌਂਕ ਸ਼ੌਂਕ। ਆਹ ਤਾਂ ਬਾਈ ਖੱਟੀਆਂ ਦਾ ਲਾਲ ਚੀਨਾ ਦੇ ਵਿੱਚੋਂ ਹੀ ਆ ਗਿਆ, ਠੀਕ ਹੈ, ਬਾਬੇ ਧੰਨੇ ਵਾਲੇ ਕਬੂਤਰਾਂ ਚੋਂ। ਲਾਲ ਚੀਨਾ ਉਹਨਾਂ ਦਾ ਕੱਢਿਆ ਹੋਇਆ, ਇਹ ਰੱਤਿਆਂ ਚੋਂ ਹੀ ਲਾਲ ਚੀਨਾ ਚੋਂ ਬਣਿਆ ਹੋਇਆ।
ਰੱਤਿਆਂ ਚੋਂ।
ਆਹ ਹੈਗਾ ਹਜ਼ਾਰ ਵਾਲਿਆਂ ਤੇ ਰਾਜਨ ਵਾਲਿਆਂ ਦੀ ਮਿਸ ਬਾਈ, ਬਹੁਤ ਟੌਪ ਰਿਜ਼ਲਟ, ਬਹੁਤ ਚੰਗਾ ਰਿਜ਼ਲਟ ਮਿਲਿਆ। ਤੇ ਲਓ ਬਾਈ ਜੀ, ਇਹਦੇ ਪੱਲਿਆਂ ਦਾ ਕਰੋ ਸ਼ੌਂਕ। ਬਾਕੀ ਉੱਡੇ ਵੇ ਕਬੂਤਰ ਆ ਬਾਈ, ਇਹ ਕਲਰ ਲੱਗਿਆ ਹੋਇਆ ਇਹਨਾਂ ਦੇ, ਉੱਡੇ ਵੇ ਕਬੂਤਰ ਨੇ ਇਹ, ਬਹੁਤ ਜ਼ਿਆਦਾ ਉੱਡੇ ਨੇ ਕਬੂਤਰ। ਲਓ ਬਾਈ ਇਹਦੇ ਪੰਜੇ। ਤੇ ਆਹ ਹੈਗਾ ਲਾਲ ਚੀਨਾ ਬਾਈ, ਇਹ ਉਹਨਾਂ ਕਬੂਤਰਾਂ ਚੋਂ ਬਣੇ ਵੇ ਲਾਲ ਚੀਨੇ ਰੱਤੇ, ਇਹ ਉਹਨਾਂ ਕਬੂਤਰਾਂ ਚੋਂ ਹੀ ਆ। ਤੇ ਬਾਕੀ ਆ ਪੰਜਾਂ ਦਾ ਕਰ ਲਓ ਸ਼ੌਂਕ। ਲਓ ਜੀ, ਕਰਾਉਣੇ ਆ ਦੂਜੇ।